ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਰਵਨੀਤ ਸਿੰਘ ਬਿੱਟੂ ਨੇ ਜਿਹੜਾ ਆਪਣਾ ਰਿਵਰਸ ਗੇਅਰ ਲਾਇਆਗਾ, ਉਹਦੇ ਬਾਰੇ ਪੰਜਾਬ ਦੇ ਵਿੱਚ ਬਹੁਤ ਚਰਚਾ ਹੋ ਰਹੀ ਹੈਗੀ। ਇੱਕੋ ਨੇ ਮਤਲਬ ਬਿਆਨ ਕੀ ਦੇ ਦਿੱਤਾ ਕਿ ਪੰਜਾਬ ਦੇ ਵਿੱਚ ਭੁਚਾਲ ਆਇਆ ਪਿਆਗਾ। ਜਿਹੜੇ ਮਰਜ਼ੀ ਟੀਵੀ ਚੈਨਲ ਨੂੰ ਲਾ ਲਓ, ਉਹਦੇ ਤੇ ਇਹੋ ਹੀ ਬਹਿਸ ਚੱਲ ਰਹੀ ਹੈ ਕਿ ਰਵਨੀਤ ਬਿੱਟੂ ਨੇ ਜਿਹੜਾ ਇਹ ਬਿਆਨ ਦੇ ਕੇ ਬੰਦੀ ਸਿੰਘਾਂ ਨੂੰ ਰਿਹਾਈ ਕਰਨ ਵਾਲਾ ਜਿਹੜਾ ਰਿਹਾ ਕਰਨ ਵਾਲਾ ਬਿਆਨ ਹੈ, ਉਹਦੇ ਬਾਰੇ ਬਹੁਤ ਵੱਡੀ ਚਰਚਾ ਹੋ ਰਹੀ ਹੈ। ਦੋਸਤੋ, ਇਹਦੇ ਬਾਰੇ ਆਪਾਂ ਜਾਣਾਂਗੇ ਤੇ ਇਹਦੇ ਬਿਆਨ ਦੇ ਆਪਾਂ ਬੈਕਗ੍ਰਾਉਂਡ ਝਾਕਣ ਦੀ ਕੋਸ਼ਿਸ਼ ਕਰਾਂਗੇ। ਅਸਲ ਦੇ ਵਿੱਚ ਇਹ ਜਿਹੜਾ ਬਿਆਨ ਰਵਨੀਤ ਬਿੱਟੂ ਨੇ ਦਿੱਤਾ, ਇਹਦੇ ਕੀ ਮਾਇਨੇ ਨੇ, ਕੀ ਇਹਦਾ ਕੋਈ ਅਰਥ ਹੈਗਾ ਵੀ ਜਾਂ ਇਹ ਇੱਕ ਪੂਰੀ ਬਣੀ ਬਣਾਈ ਸਕੀਮ ਹੈ? ਕੀ ਬੀਜੇਪੀ ਰਿਹਾ ਕਰਨ ਜਾ ਰਹੀ ਹੈਗੀ ਬੰਦੀ ਸਿੰਘਾਂ ਨੂੰ? ਤੇ ਕੀ ਰਵਨੀਤ ਬਿੱਟੂ ਨੇ ਜਿਹੜਾ ਇਹ ਬਿਆਨ ਦਿੱਤਾ, ਇਹਦਾ ਅਰਥ ਕੀ ਹੈ? ਇਹ ਪੂਰੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਕਿ ਪਿਛਲੇ ਦਿਨੀ ਰਾਜ ਮੰਤਰੀ ਬਣਨ ਤੋਂ ਬਾਅਦ ਰਵਨੀਤ ਬਿੱਟੂ ਨੇ ਇੱਕ ਬਿਆਨ ਦਿੱਤਾ ਕਿ ਉਹ ਪਹਿਲਾਂ ਬਿਆਨ ਨੂੰ ਸਮਝੋ ਕੀ ਕਿਹਾਗਾ। ਉਹਨੇ ਕਿਹਾਗਾ ਕਿ ਅਗਰ ਬੀਜੇਪੀ ਸਰਕਾਰ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੁੰਦੀ ਹੈ ਤਾਂ ਮੈਂ ਵਿਰੋਧ ਨਹੀਂ ਕਰਾਂਗਾ। ਇੱਕ ਤਾਂ ਇਹ ਬਿਆਨ ਹੋ ਗਿਆ ਜੋ ਉਹਨੇ ਦਿੱਤਾ ਹੈਗਾ। ਇੱਕ ਬਿਆਨ ਦਾ ਮਤਲਬ ਇਹ ਸੀਗਾ ਕਿ ਅਗਰ ਉਹ ਕਹਿੰਦਾ ਕਿ ਮੈਂ ਰਵਨੀਤ ਸਿੰਘ ਬਿੱਟੂ ਚਾਹੁੰਦਾ ਹਾਂ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਸਾਡਾ ਜਿਹੜਾ ਮਤਲਬ ਦਾਦੇ ਵਾਲਾ ਕਤਲ ਹੈ ਤੇ ਉਹਦੇ ਨਾਲ ਸੰਬੰਧਿਤ ਜਿਹੜੇ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਵਗੈਰਾ ਜਿੰਨਾ ਜਿੰਨੇ ਵੀ ਬੰਦੀ ਸਿੰਘ ਨੇ, ਤੇ ਇਹਨਾਂ ਉੱਤੇ ਅਸੀਂ ਆਪਣੇ ਪਰਿਵਾਰ ਵੱਲੋਂ ਜਿਹੜਾ ਹੈਗਾ ਅਸੀਂ ਲੜਾਈ ਨਹੀਂ ਲੜਨਾ ਚਾਹੁੰਦੇ ਜਾਂ ਅਸੀਂ ਚਾਹੁੰਦੇ ਆਂਗੇ ਕਿ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਇੱਕ ਤਾਂ ਇਹ ਸੀਗਾ, ਲੇਕਿਨ ਉਹਨੇ ਹੁਣ ਕਿਹਾਗਾ ਕਿ ਬੀਜੇਪੀ ਸਰਕਾਰ ਅਗਰ ਰਿਹਾ ਕਰਨਾ ਚਾਹੁੰਦੀ ਹੈ ਤਾਂ ਮੈਂ ਵਿਰੋਧ ਨਹੀਂ ਕਰਾਂਗਾ। ਹੁਣ ਦੋਸਤੋ, ਮਤਲਬ ਕੀ ਹੈ ਇਸ ਗੱਲ ਦਾ? ਦੇਖੋ, ਥੋੜਾ ਜਿਹਾ ਸਮਝੋ। ਜਿਹੜੀ ਇੱਕ ਪੰਜਾਬ ਦੇ ਵਿੱਚ ਤੇ ਕੇਂਦਰ ਦੇ ਵਿੱਚ ਪਿਛਲੇ ਤੀਹ ਸਾਲਾਂ ਦੇ ਵਿੱਚ, ਪੈਂਤੀ ਸਾਲਾਂ ਜੋ ਵਾਪਰਿਆਗਾ, ਉਹਦੇ 'ਚ ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਲਲਿਤ ਮਾਕਨ, ਜਿਹੜਾ ਕਿ ਰਣਜੀਤ ਸਿੰਘ ਕੁੱਕੀ ਉਹਨਾਂ ਨੇ ਉਹਨੂੰ ਉੱਥੇ ਜਾ ਕੇ ਸੋਧਾ ਲਾਇਆ ਸੀਗਾ। ਰਣਜੀਤ ਸਿੰਘ ਕੁੱਕੀ ਜਦੋਂ ਅਮਰੀਕਾ ਦੀ ਜੇਲ੍ਹ ਦੇ ਵਿੱਚੋਂ ਵਾਪਸ ਆਉਂਦੇ ਨੇ ਤਾਂ ਉਹਨਾਂ ਨੂੰ ਲਲਿਤ ਮਾਕਨ ਦਾ ਪਰਿਵਾਰ ਜਲੰਧਰ ਦੇ ਵਿੱਚ ਆ ਕੇ ਮਿਲਦਾ, ਉਹਦੀ ਬੇਟੀ ਮਿਲਦੀ ਹੈ।
ਉਹਨਾਂ ਨੇ ਕਿਹਾ ਕਿ ਅਸੀਂ ਪੂਰਾ ਇਹਨੂੰ ਸਰਚ ਕੀਤਾਗਾ ਕਿ ਰਣਜੀਤ ਸਿੰਘ ਕੁੱਕੀ ਉਹਨਾਂ ਦਾ ਲਲਿਤ ਮਾਕਨ ਯਾਨੀ ਕਿ ਸਾਡੇ ਡੈਡੀ ਦੇ ਨਾਲ ਕੋਈ ਵੀ ਨਿੱਜੀ ਰੰਜਿਸ਼ ਨਹੀਂ ਸੀ। ਇਹ ਇੱਕ ਰਾਜਨੀਤਿਕ ਜਾਂ ਇੱਕ ਹਾਲਾਤ ਸੀਗੇ ਜਿਹਦੇ ਤਹਿਤ ਰਣਜੀਤ ਸਿੰਘ ਕੁੱਕੀ ਉਹਨਾਂ ਨੇ ਲਲਿਤ ਮਾਕਨ ਨੂੰ ਮਾਰਿਆ ਸੀਗਾ। ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਮਤਲਬ ਇਹ ਇਹ ਕਤਲਕਾਂਡ ਸੀ ਜਾਂ ਮੰਨ ਲਾ ਇਹਨੂੰ ਕਹਿ ਲਓ ਕਿ ਸਾਰਾ ਕੁਝ ਜੋ ਪੰਜਾਬ 'ਚ ਵਾਪਰਿਆ ਤਾਂ ਜਾਂ ਦਿੱਲੀ ਦੇ ਵਿੱਚ ਵਾਪਰਿਆ, ਉਹਨਾਂ ਨੇ ਇਸ ਗੱਲ ਨੂੰ ਸਮਝ ਲਿਆ, ਭਾਂਪ ਲਿਆ ਕਿ ਸਾਡੀ ਜਾਂ ਸਾਡੇ ਡੈਡੀ ਦੀ ਜਾਂ ਰਣਜੀਤ ਕੁੱਕੀ ਦੀ ਸਾਡੇ ਡੈਡੀ ਨਾਲ ਕੋਈ ਵੀ ਰੰਜਿਸ਼ ਨਹੀਂ ਸੀਗੀ, ਇਹ ਰਾਜਨੀਤਿਕ ਵਰਤਾਰਾ ਸੀ ਜੋ ਵਾਪਰ ਗਿਆ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਵੱਡਾ ਦਿਲ ਕਰਕੇ ਇਹਨਾਂ ਨੂੰ ਜਿਹੜਾ ਸਾਡੇ ਕੇਸ ਨੇ ਅਸੀਂ ਵਾਪਸ ਲੈਂਦੇ ਆ ਤੇ ਇਹਨਾਂ ਨੂੰ ਅਸੀਂ ਆਪਣੇ ਵੱਲੋਂ ਅਦਾਲਤ ਦੇ ਰਾਹੀਂ ਜੋ ਜੋ ਵੀ ਪ੍ਰਕਿਰਿਆ ਹੁੰਦੀ ਆ ਇਹਨਾਂ ਨੂੰ ਰਿਹਾ ਕੀਤਾ ਜਾਵੇ। ਸੋ ਉਹ ਸਾਰਾ ਐਪੀਸੋਡ ਹੋ ਗਿਆ। ਹੁਣ ਦੋਸਤੋ ਅਗਲਾ ਐਪੀਸੋਡ ਅੱਜ ਹੁਣ ਜਿਹੜਾ ਆਪਾਂ ਨੇ ਸੋਚਣ ਵਾਲਾ ਹੈ ਕਿ ਰਵਨੀਤ ਬਿੱਟੂ ਪਹਿਲਾਂ ਅੱਜ ਤੋਂ ਦਸ ਵੀਹ ਦਿਨ ਪਹਿਲਾਂ ਜਦੋਂ ਬਿਆਨ ਦਿੰਦੇ ਨੇ ਤਾਂ ਅੱਗ ਉਗਲਦੇ ਨੇ ਕਿ ਅਸੀਂ ਬਿਲਕੁਲ ਇਹਨਾਂ ਨੂੰ ਮਾਫ ਨਹੀਂ ਕਰਾਂਗੇ, ਇਹ ਨਹੀਂ ਕਰਾਂਗੇ, ਉਹ ਨਹੀਂ ਕਰਾਂਗੇ। ਇਹ ਜਦੋਂ ਉਹ ਇਸ ਤਰ੍ਹਾਂ ਦੇ ਸਿੱਖਾਂ ਵਿਰੋਧੀ ਬਿਆਨ ਦਿੰਦੇ ਹੁੰਦੇ ਸੀਗੇ ਉਦੋਂ ਉਹ ਕਾਂਗਰਸ ਦੇ ਵਿੱਚ ਸੀਗੇ। ਜਿਹੜੀ ਕਾਂਗਰਸ ਪਾਰਟੀ ਸੀ ਉਹਦੀ ਜਿਹੜੀ ਸੀਨੀਅਰ ਆਪਾਂ ਨੂੰ ਪਤਾ ਹੀ ਹੈ ਕਿ ਉਹ ਜਿਹੜੀ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ। ਸੋਨੀਆ ਗਾਂਧੀ ਵੱਲੋਂ ਆਪਣੇ ਪਤੀ ਦੇ ਕਾਤਲ ਯਾਨੀ ਕਿ ਰਾਜੀਵ ਗਾਂਧੀ ਨੂੰ ਜਿਨ੍ਹਾਂ ਨੇ ਸੋਧਾ ਲਾਇਆ ਸੀਗਾ, ਜੋ ਤਾਮਿਲ ਸੀਗੇ, ਉਹਨਾਂ ਨੂੰ ਉਹਨਾਂ ਨੇ ਰਿਹਾ ਕਰਾ ਦਿੱਤਾ, ਕੇਸ ਵਾਪਸ ਲੈ ਲਿਆ ਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਘਟਨਾ ਸੀ, ਇਹ ਇੱਕ ਰਾਜਨੀਤਿਕ ਉਸ ਸਮੇਂ ਦਾ ਵਰਤਾਰਾ ਸੀਗਾ ਤੇ ਰਾਜੀਵ ਗਾਂਧੀ ਨਾਲ ਇਹਨਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੇਸ ਆਪਣਾ ਰਜੀ ਰੰਜਿਸ਼ ਨਹੀਂ ਸੀਗੀ ਤੇ ਉਹਨਾਂ ਨੇ ਇੱਕ ਵੱਡਾ ਦਿਲ ਕਰਕੇ ਉਹ ਕੰਮ ਕੀਤਾ ਸੀ। ਜਦੋਂ ਕਿ ਅਸੀਂ ਕਿਤੇ ਵੀ ਗਾਂਧੀ ਪਰਿਵਾਰ ਨੂੰ ਕਟਹਿਰੇ ਚੋਂ ਬਾਹਰ ਨਹੀਂ ਕਰਦੇ ਹੈਗੇ, ਲੇਕਿਨ ਸਿਰਫ ਕੇਸ ਨਾਲ ਸੰਬੰਧਿਤ ਗੱਲ ਕਰਾਂਗੇ ਕਿ ਉਦੋਂ ਉਹਨਾਂ ਨੇ ਆਪਣੇ ਜਿਹੜੇ ਉਹ ਰਾਜੀਵ ਗਾਂਧੀ ਨੂੰ ਮਾਰਨ ਵਾਲੇ ਸੀਗੇ ਉਹਨਾਂ ਨੂੰ ਆਪਣੇ ਵੱਲੋਂ ਵੱਡਾ ਦਿਲ ਕਰਕੇ ਮਾਫ ਕਰ ਦਿੱਤਾ ਜਾਂ ਜੋ ਵੀ ਲਫ਼ਜ਼ ਵਰਤ ਲਓ ਕਿ ਉਹਨਾਂ ਨੂੰ ਉਹਨਾਂ ਨੇ ਕੇਸ ਵਾਪਸ ਲੈ ਲਿਆ। ਹੁਣ ਉਦੋਂ ਇਹਦੀ ਲੀਡਰਸ਼ਿਪ ਕਾਂਗਰਸ ਸੋਨੀਆ ਗਾਂਧੀ ਸੀ। ਜਦੋਂ ਤਾਂ ਮਤਲਬ ਸੋਨੀਆ ਗਾਂਧੀ, ਰਾਹੁਲ ਗਾਂਧੀ ਇਹਨਾਂ ਦੇ ਮਤਲਬ ਸੀਨੀਅਰ ਸੀਗੇ, ਉਦੋਂ ਤਾਂ ਇਹ ਕਹਿੰਦਾ ਸੀਗਾ ਕਿ ਮੈਂ ਬਿਲਕੁਲ ਰਿਹਾ ਉਹਨਾਂ ਨੂੰ ਹੋਣ ਨਹੀਂ ਦੇਣਾ, ਮੈਂ ਤਾਂ ਮਰਦੇ ਦਮ ਤੱਕ ਲੜਾਈ ਲੜੂੰਗਾ, ਮੈਂ ਤਾਂ ਇਹ ਬਹੁਤ ਤੁਹਾਨੂੰ ਪਤਾ ਹੀ ਹੈ ਸਾਰੀਆਂ ਚੀਜ਼ਾਂ ਦਾ। ਹੁਣ ਦੋਸਤੋ ਹੁਣ ਇਹਦੀ ਹਾਈ ਕਮਾਂਡ ਹੈ ਬੀਜੇਪੀ। ਬੀਜੇਪੀ ਇਹਦੀ ਜਿਹੜੀ ਹਾਈ ਕਮਾਂਡ ਹੈ ਅਮਿਤ ਸ਼ਾਹ, ਇਹਦੀ ਚੋਣ ਰੈਲੀ ਦੇ ਵਿੱਚ ਪੰਜਾਬ ਦੇ ਵਿੱਚ ਆ ਕੇ ਤੇ ਆਪਣਾ ਇਹਦੀ ਰੈਲੀ ਦੇ ਵਿੱਚ ਲੁਧਿਆਣੇ ਆ ਕੇ ਉਹ ਸਰੇਆਮ ਕਹਿੰਦੇ ਨੇ ਕਿ ਰਵਨੀਤ ਬਿੱਟੂ ਦੇ ਦਾਦੇ ਯਾਨੀ ਕਿ ਬੁੱਚੜ ਬੇਅੰਤ ਨੂੰ ਮਾਰਨ ਵਾਲਿਆਂ ਨੂੰ ਅਸੀਂ ਕਦੇ ਵੀ ਮਾਫ ਨਹੀਂ ਕਰਾਂਗੇ। ਉਦੋਂ ਪਹਿਲਾਂ ਲੋਕ ਸਭਾ ਦੇ ਵਿੱਚੋਂ ਕਲੀਅਰ ਕਰ ਚੁੱਕੇ ਸੀ, ਜਦੋਂ ਉਹਨਾਂ ਨੇ ਹਰਸਿਮਰਤ ਕੌਰ ਨੂੰ, ਜਦੋਂ ਤੁਹਾਨੂੰ ਪਤਾ ਉਹ ਬੋਲ ਰਹੇ ਸੀਗੇ ਤੇ ਹਰਸਿਮਰਤ ਕੌਰ ਨੇ ਜਦੋਂ ਮੁੱਦਾ ਉਠਾਉਣਾ ਚਾਹਿਆ ਤਾਂ ਉਹਨੇ ਉਹਨਾਂ ਨੂੰ ਕਿਵੇਂ ਝਿੜਕ ਕੇ ਬਿਠਾ ਦਿੱਤਾ ਸੀਗਾ। ਸੋ ਮੇਰਾ ਕਹਿਣ ਤੋਂ ਭਾਵ ਹੁਣ ਇਹਨਾਂ ਦੀ ਜਿਹੜੀ ਹਾਈ ਕਮਾਂਡ ਹੈ ਉਹ ਕਲੀਅਰ ਹੈ ਕਿ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾਣਗੇ। ਉਹਨਾਂ ਨੇ ਜਿਹੜੀ ਲਾਲ ਲਕੀਰ ਕੱਢ ਦਿੱਤੀ। ਜਦੋਂ ਹਾਈ ਕਮਾਂਡ ਰਿਲੀਜ਼ ਕਰਨ ਵਾਲੀ ਸੀ ਉਦੋਂ ਬਿੱਟੂ ਸਾਹਿਬ ਵਿਰੋਧ ਕਰਦੇ ਸੀਗੇ। ਜਦੋਂ ਹੁਣ ਹਾਈ ਕਮਾਂਡ ਛੱਡਣ ਨੂੰ ਤਿਆਰ ਨਹੀਂ ਹੈਗੀ ਤੇ ਬਿੱਟੂ ਸਾਹਿਬ ਕਹਿੰਦੇ ਨੇ ਕਿ ਜੇ ਸਾਡੀ ਹਾਈ ਕਮਾਂਡ ਯਾਨੀ ਕਿ ਬੀਜੇਪੀ ਉਹਨਾਂ ਨੂੰ ਰਿਲੀਜ਼ ਕਰਦੀ ਆ, ਮੈਨੂੰ ਕੋਈ ਇਤਰਾਜ਼ ਨਹੀਂ। ਉਹ ਭਾਈ ਸਾਹਿਬ, ਇੰਨਾ ਬੁੱਧੂ ਕਿਹਨੂੰ ਸਮਝਦਾ ਤੂੰ? ਇੰਨੇ ਪਾਗਲ ਲੋਕਾਂ ਨੂੰ ਤੂੰ ਕੀ ਸਮਝਣ ਦੀ ਕੋਸ਼ਿਸ਼ ਕਰਦਾ ਕਿ ਸਾਡੇ ਦਿਮਾਗ ਨਹੀਂ ਹੈਗਾ? ਤੇਰਾ ਮਤਲਬ ਕੀ ਹੈ ਕਿ ਬੀਜੇਪੀ ਨੇ ਸਰੇਆਮ ਆਪਣਾ ਏਜੰਡਾ ਤੈਅ ਕਰ ਦਿੱਤਾ ਕਿ ਅਸੀਂ ਛੱਡਣੇ ਨਹੀਂ ਹੈਗੇ। ਫਿਰ ਤੂੰ ਬਿਆਨ, ਤੇਰੇ ਬਿਆਨ ਦਾ ਮਾਇਨਾ ਕੀ ਆ, ਮਤਲਬ ਕੀ ਆ ਤੇਰੇ ਬਿਆਨ ਦਾ? ਜਦੋਂ ਬੀਜੇਪੀ ਸਰਕਾਰ, ਅਮਿਤ ਸ਼ਾਹ ਗ੍ਰਹਿ ਮੰਤਰੀ ਕਲੀਅਰ ਕਰਦੇ ਨੇ ਕਿ ਅਸੀਂ ਇਹਨਾਂ ਨੂੰ ਨਹੀਂ, ਬੰਦੀ ਸਿੰਘਾਂ ਨੂੰ ਛੱਡਣਾ ਹੈਗਾ, ਅਸੀਂ ਨਹੀਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਬਾਹਰ ਆਉਣ ਦੇਵਾਂਗੇ, ਤੇ ਤੂੰ ਕਹਿਣਾਗਾ ਜੇ ਇਹਨਾਂ ਨੂੰ ਛੱਡ ਦੇਣਗੇ ਮੈਨੂੰ ਕੋਈ ਇਤਰਾਜ਼ ਨਹੀਂ। ਕੋਈ ਮਤਲਬ ਬਣਿਆ ਇਹ ਗੱਲ ਦਾ? ਕੋਈ ਮਤਲਬ ਬਣਿਆ ਇਹ ਗੱਲ ਦਾ? ਜਾਂ ਤਾਂ ਇਹ ਹੁੰਦਾ ਕਿ ਬੀਜੇਪੀ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਹਿੱਕ ਥਾਪੜ ਕੇ ਕਿ ਅਸੀਂ ਰਿਹਾ ਕਰਨ ਨੂੰ ਤਿਆਰ ਹਾਂ, ਲੇਕਿਨ ਉਹਦਾ ਜਿਹੜਾ ਪਰਿਵਾਰ ਹੈ ਉਹ ਕੋਈ ਇਤਰਾਜ਼ ਨਾ ਕਰੇ, ਫਿਰ ਤਾਂ ਗੱਲ ਕੋਈ ਸਮਝ ਲੱਗਦੀ ਸੀਗੀ ਕਿ ਹਾਂਜੀ ਹਾਈ ਕਮਾਂਡ ਜਾਂ ਸਰਕਾਰ ਹੈ ਜਿਹੜੀ ਕੇਂਦਰ ਦੀ, ਉਹ ਛੱਡਣਾ ਚਾਹੁੰਦੀ ਹੈ ਪਰ ਪਰਿਵਾਰ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ, ਫਿਰ ਤਾਂ ਤੁਹਾਡੀ ਗੱਲ ਦਾ ਕੋਈ ਮਤਲਬ ਸੀਗਾ। ਹੁਣ ਤੁਸੀਂ ਬਿਆਨ ਦੇਤਾ ਜੀ ਅਸੀਂ ਤਾਂ ਮਤਲਬ ਜੇ ਛੱਡਣਗੇ ਮੈਨੂੰ ਕੋਈ ਇਤਰਾਜ਼ ਨਹੀਂ। ਤੇਤੋਂ ਤਾਂ ਇਹ ਵੀ ਨਹੀਂ ਸਰਿਆ, ਤੂੰ ਇਹ ਗੱਲ ਕਹਿੰਦਾ ਕਿ ਅਮਿਤ ਸ਼ਾਹ ਜੀ ਜਾਂ ਕੇਂਦਰ ਸਰਕਾਰ ਹੈ ਮੇਰੀ ਜਿਹੜੀ ਹਾਈ ਕਮਾਂਡ ਹੈ, ਮੈਂ ਉਹਨੂੰ ਕਹਿਣਾਗਾ ਇਹ ਗੱਲ ਕਿ ਸਾਡੇ ਪਰਿਵਾਰ ਵੱਲੋਂ ਜਾਂ ਮੇਰੇ ਵੱਲੋਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਵੇ, ਅਸੀਂ ਖੁਦ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਵੇ। ਸਾਡਾ ਕੋਈ ਵੀ ਉਹਨਾਂ ਦੇ ਨਾਲ ਜਿਹੜਾ ਵੱਟ ਦਾ ਰੌਲਾ ਨਹੀਂ ਹੈਗਾ, ਸਾਡੇ ਨਾਲ ਉਹਨਾਂ ਦੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ। ਸਾਡੇ ਦਾਦੇ ਨੇ ਜੋ ਕਰਤੂਤਾਂ ਕੀਤੀਆਂ ਸੀਗੀਆਂ ਉਹਦੀ ਉਹਨਾਂ ਨੇ ਉਸ ਸਮੇਂ ਮੁਤਾਬਕ ਸਜ਼ਾ ਦਿੱਤੀ ਸੀਗੀ। ਸੋ ਇਸ ਕਰਕੇ ਉਹਨਾਂ ਨੂੰ ਬਾਇੱਜ਼ਤ ਸਤਿਕਾਰ ਦੇ ਨਾਲ ਉਹਨਾਂ ਨੂੰ ਆਪਣੇ ਘਰੇ ਆ ਜਾਣ ਦਿੱਤਾ ਜਾਵੇ। ਫਿਰ ਤਾਂ ਤੇਰੀ ਗੱਲ ਦਾ ਕੋਈ ਮਾੜਾ ਮੋਟਾ ਮਤਲਬ ਬਣਦਾ ਸੀਗਾ। ਪਰ ਹੁਣ ਤੂੰ ਉਹੀ ਬੁੱਧੂ ਬਣਾਈ ਜਾਂਦਾ ਲੋਕਾਂ ਨੂੰ ਯਾਰ। ਮਤਲਬ ਮੈਂ ਜੇ ਉਹ ਛੱਡਣਗੇ, ਤੇਰੇ ਨਾਲ ਸਟੇਜ ਦੇ ਉੱਪਰ ਖੜ ਕੇ ਅਮਿਤ ਸ਼ਾਹ ਸਰੇਆਮ ਬੋਲ ਕੇ ਕਹਿੰਦਾ, ਚਲੋ ਜ਼ਿਆਦਾ ਅੰਦਰਗਤੀ ਗੱਲ ਵੀ ਕੋਈ ਹੁੰਦੀ, ਕੋਈ ਪ੍ਰੈਸ ਨੇ ਸੂਤਰਾਂ ਦੇ ਅਨੁਸਾਰ ਕਹਿ ਕੇ ਝੂਠ ਬੋਲਿਆ ਹੁੰਦਾ ਵੀ ਸਾਡੇ ਸੂਤਰਾਂ ਮੁਤਾਬਕ ਅਮਿਤ ਸ਼ਾਹ ਛੱਡਣ ਨੂੰ ਤਿਆਰ ਨਹੀਂ ਹੈਗੇ। ਉਹ ਤਾਂ ਯਾਰ ਹਿੱਕ ਥਾਪੜ ਕੇ ਲੋਕ ਸਭਾ 'ਚ ਕਹਿ ਰਿਹਾ ਤੇ ਤੇਰੀ ਸਟੇਜ ਤੇ ਕਹਿ ਰਿਹਾ ਵੀ ਅਸੀਂ ਰਵਨੀਤ ਬਿੱਟੂ ਦੇ ਦਾਦੇ ਨੂੰ ਮਾਰਨ ਵਾਲਿਆਂ ਨੂੰ ਕਦੇ ਵੀ ਅਸੀਂ ਰਿਹਾ ਨਹੀਂ ਕਰਾਂਗੇ। ਤੂੰ ਕਹਿਣਾਗਾ ਜੇ ਇਹ ਰਿਹਾ ਕਰ ਦੇਣਗੇ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਸੋ ਇਸ ਕਰਕੇ ਲੋਕਾਂ ਨੂੰ ਬੁੱਧੂ ਬਣਾਉਣ ਵਾਲੀਆਂ ਗੱਲਾਂ ਛੱਡੋ, ਤੁਸੀਂ ਆਪਦੀ ਰਾਜਨੀਤੀ ਕਰੋ। ਤੁਹਾਨੂੰ ਉਹਨਾਂ ਨੇ ਹਾਰਿਆ ਹੋਇਆਂ ਨੂੰ ਮੰਤਰੀ ਬਣਾ ਦਿੱਤਾ, ਤੁਸੀਂ ਆਪਦਾ ਇੰਜੋਏ ਕਰੋ, ਨਜ਼ਾਰੇ ਲਓ, ਦੇਸ਼ ਨੂੰ ਲੁੱਟੋ ਮੌਜਾਂ ਨਾਲ। ਜਿਵੇਂ ਜਿੰਨਾ ਕਾਂਗਰਸ ਦੇ ਵਿੱਚ ਕੋਈ ਕਸਰ ਮਸਰ ਰਹਿ ਗਈ ਸੀਗੀ, ਉਹ ਤੁਸੀਂ ਬੀਜੇਪੀ ਜਾ ਕੇ ਯਾਰ ਪੂਰੀ ਕਰੋ। ਕਿਉਂ ਲੋਕਾਂ ਨੂੰ ਬੁੱਧੂ ਬਣਾਉਣ ਤੇ ਲੱਗੇ? ਹੁਣ ਕਿਹੜਾ ਤੁਹਾਡੀਆਂ ਚੋਣਾਂ ਨੇ, ਪੰਜ ਸਾਲਾਂ ਨੂੰ ਤੁਹਾਡੀ ਵੋਟਾਂ ਆਉਣੀਆਂ ਨੇ, ਹੁਣੀ ਤੈਨੂੰ ਮਤਲਬ ਇਹ ਚੀਜ਼ਾਂ ਕਰਨ ਦੀ ਲੋੜ ਨਹੀਂ ਹੈਗੀ। ਲੋਕਾਂ ਨੂੰ ਐਵੇਂ ਬੁੱਧੂ ਬਣਾ ਕੇ ਆਪਾਂ ਮਤਲਬ ਇਹ ਜੇ ਖੇਡਾਂ ਖੇਡੀਏ। ਸੋ ਦੋਸਤੋ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਮੈਂ ਪੰਜਾਬੀਆਂ ਨੂੰ ਖਾਸ ਤੌਰ ਤੇ ਸਿੱਖਾਂ ਨੂੰ ਬੇਨਤੀ ਕਰਨੀ ਚਾਹੁੰਦਾ ਦੋਸਤੋ, ਸਾਡੇ ਇਹ ਹੀਰੋ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਜਾਂ ਜਿੰਨੇ ਵੀ ਮਤਲਬ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਨੇ, ਉਹਨਾਂ ਨੂੰ ਸਰਕਾਰਾਂ ਤੋਂ ਕੋਈ ਆਸ ਆਪਾਂ ਨੂੰ ਨਹੀਂ ਰੱਖਣੀ ਚਾਹੀਦੀ। ਇਹ ਵੱਖਰੀ ਗੱਲ ਹੈ ਕਿ ਉਹ ਪ੍ਰਮਾਤਮਾ ਜੋ ਸਭ ਤੋਂ ਵੱਡੀ ਸ਼ਕਤੀ ਹੈ, ਜਿਹੜਾ ਸਭ ਤੋਂ ਵੱਡਾ ਜੱਜ ਹੈ, ਜਿਹੜਾ ਸਭ ਤੋਂ ਵੱਡਾ ਪ੍ਰਧਾਨ ਮੰਤਰੀ ਹੈ, ਜਿਹੜਾ ਸਭ ਤੋਂ ਵੱਡਾ ਰਾਸ਼ਟਰਪਤੀ ਹੈ, ਜਿਹਨੇ ਕਿਸੇ ਵੀ ਬੰਦੇ ਦਾ ਜੋ ਵੀ ਚੀਜ਼ ਆ ਉਹ ਤੈਅ ਕਰਨੀ ਆ, ਅਗਰ ਉਹ ਤੈਅ ਕਰ ਦੇਵੇ, ਅਗਰ ਉਹ ਇਹ ਕਰ ਦੇਵੇ ਕਿ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦਾ ਅੰਨ ਜਲ ਇਹ ਤੋਂ ਬਾਅਦ ਵਾਲਾ ਜਿਹੜਾ ਉਹ ਬਾਹਰ ਖੁੱਲੇ ਦੁਨੀਆ ਦੇ ਵਿੱਚ ਮੇਰੇ ਦਾਣੇ ਸਿੱਟੇ ਹੋਏ ਨੇ, ਫੇਰ ਤਾਂ ਸਭ ਕੁਝ ਹੈਗਾ ਸੰਭਵ। ਲੇਕਿਨ ਇਹ ਬੇਈਮਾਨ ਲੋਕਾਂ ਤੋਂ, ਇਹ ਬੇਈਮਾਨ ਸਰਕਾਰਾਂ ਤੋਂ ਆਸ ਕਰਨ ਦਾ ਕੋਈ ਮਾਇਨਾ ਨਹੀਂ। ਦੇਖੋ ਹੁਣ ਆਪਾਂ ਸਮਝਦੇ ਹਾਂ ਦੋਸਤੋ, ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਬੜੇ ਵੱਡੇ ਵੱਡੇ ਨਾਅਰੇ ਮਾਰੇ, ਉਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਇੰਨੇ ਦਿਨਾਂ 'ਚ ਰਿਹਾ ਕਰ ਦਾਂਗੇ, ਜੇ ਸਾਡੀ ਸਰਕਾਰ ਆਈ ਅਸੀਂ ਇੰਨੇ ਦਿਨਾਂ ਦੇ ਵਿੱਚ ਸਭ ਕੁਝ ਛੱਡ ਦਿਆਂਗੇ, ਬੇਅਦਬੀਆਂ ਦੀ ਇਨਸਾਫ ਦਵਾ ਦਾਂਗੇ। ਦੋਸਤੋ, ਉਸੇ ਕੇਜਰੀਵਾਲ ਜਿਹਨੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਜਾ ਕੇ ਫੰਡ ਵੀ ਇਕੱਠਾ ਕੀਤਾ, ਪੈਸੇ ਵੀ ਲੈ ਲਏ, ਪਰ ਉਹੀ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਉਹਦੀ ਟੇਬਲ ਦੇ ਉੱਪਰ ਪਈ ਧੂੜ ਫੱਕ ਰਹੀ ਹੈ, ਲੇਕਿਨ ਉਸ ਬੰਦੇ ਨੇ ਦਸਤਖਤ ਨਹੀਂ ਕੀਤੇ ਹੈ।
ਉਹਨੇ ਦਸਤਖਤ ਨਹੀਂ ਕੀਤੇ। ਆਪਣੇ ਆਪ ਨੂੰ ਇਸ ਕਤਾਰ ਦੇ ਵਿੱਚ ਕਿ ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਕਾਂਗਰਸ ਹੈ ਜਾਂ ਬੀਜੇਪੀ ਆ, ਨਹੀਂ ਨਹੀਂ ਨਹੀਂ, ਕੇਜਰੀਵਾਲ ਕਹਿੰਦਾ ਉਸ ਨੰਬਰ ਦੇ ਵਿੱਚ ਮੇਰਾ ਨੰਬਰ ਹੈ ਸਭ ਤੋਂ ਵੱਡਾ। ਸਭ ਤੋਂ ਅਗਰ ਕੋਈ ਸਿੱਖਾਂ ਦਾ ਵੱਡਾ ਦੁਸ਼ਮਣ ਆ, ਉਹ ਕਹਿੰਦਾ ਇਹ ਨਹੀਂ ਅਮਿਤ ਸ਼ਾਹ ਨਹੀਂ, ਇਹਨਾਂ ਨਾਲੋਂ ਵੱਡਾ ਤਾਂ ਮੈਂ ਆ। ਸੋ ਦੋਸਤੋ, ਮੇਰਾ ਕਹਿਣ ਦਾ ਭਾਵ ਇਹੋ ਹੀ ਹੈ ਕਿ ਇਹ ਤਾਂ ਕੋਈ ਵੀ ਇਹਨਾਂ ਦਾ ਜਿਹੜਾ ਕੋਈ ਆਗੂ ਆ ਜੇ, ਕੋਈ ਸਰਕਾਰ ਆ ਜੇ, ਕੋਈ ਪਾਰਟੀ ਆ ਜੇ, ਇਹ ਸਿਰਫ ਔਰ ਸਿਰਫ ਆਪਣੇ ਇਹ ਮੈਂ ਕਹੂੰਗਾ ਫੋਨ ਦੇ ਪਿਆਸੇ ਨੇ ਬਸ, ਇਹ ਤੋਂ ਹਾਥੀ ਦੀ ਪੈੜ ਸਭ ਕੁਝ ਆ ਜਾਂਦਾ। ਸੋ ਦੋਸਤੋ, ਹੁਣ ਆਪਾਂ ਕਰਦੇ ਹਾਂ ਤੁਹਾਡਾ ਧੰਨਵਾਦ। ਧੰਨਵਾਦ ਕਰਨ ਦੇ ਲਈ ਇੱਕ ਅੱਧੇ ਮਿੰਟ ਦੀ ਮੈਂ ਤੁਹਾਡੇ ਤੋਂ ਵੇਟ ਕਰਾਉਣਾ ਹੁੰਦਾ, ਬਸ ਅੱਧਾ ਮਿੰਟ ਵੇਟ ਕਰ ਲਓ ਤੇ ਮੈਂ ਤੁਹਾਨੂੰ ਹੁਣੇ ਹੀ ਇੱਕ ਅੱਧੇ ਮਿੰਟ ਦੇ ਵਿੱਚ ਦੋਸਤੋ, ਲਓ ਜੀ ਆ ਗਏ ਮੇਰੇ ਵੀਰ। ਹਾਂਜੀ, ਅੱਛਾ ਦੋਸਤੋ, ਬਲੇਵ ਬਲੇਵ, ਲਖਵਿੰਦਰ ਗਰੇਵਾਲ, ਮੋਹਨ ਸਿੰਘ ਉੱਬੀ ਮੇਰਾ ਵੀਰ, ਜਸਵੀਰ ਸਿੰਘ ਵੈਰੀ ਗੁੱਡ ਲਿਖਦੇ ਨੇ, ਰੇਸ਼ਮ ਸਿੰਘ ਮਾਨ, ਨਿਸ਼ਾਨ ਸਿੰਘ, ਅਨਮੋਲਪ੍ਰੀਤ ਸਿੰਘ ਅਨਮੋਲ, ਇਹ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀ ਦੋਸਤੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਤੁਹਾਡਾ ਵੀ ਕਰਾਂਗੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।